ਸੋ ਸਾਰਾ ਪੰਜਾਬ ਉੱਠ ਕੇ ਹੁਣ ਆਪਾਂ ਆਪਣੇ ਯੋਧਿਆਂ ਦੇ ਨਾਲ ਖੜ੍ਹ ਗਏ। ਨਹੀਂ ਮਗਰੋਂ ਪਛਤਾਉਣ ਦਾ ਜਾਂ ਮਗਰੋਂ ਬਰਸੀਆਂ ਮਨਾਉਣ ਦਾ, ਮਗਰੋਂ ਰੌਲਾ ਪਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਸੋ ਮੇਰਾ ਵੀਰ, ਸਾਰਿਆਂ ਨੂੰ ਵੱਧ ਤੋਂ ਵੱਧ ਬੇਨਤੀ ਹੈ, ਚਾਹੇ ਸ਼ੰਭੂ, ਖਨੌਰੀ ਹੋਵੇ, ਮੋਹਾਲੀ ਹੋਵੇ, ਅੰਮ੍ਰਿਤਸਰ ਹੋਵੇ, ਜਿੱਥੇ ਮੋਰਚੇ ਲੱਗੇ ਆ ਬਾਈ, ਆਪਣੀ ਹਾਜ਼ਰੀ ਜ਼ਰੂਰ ਬਣਾਓ। ਪਿੰਡਾਂ ਦੇ ਵਿੱਚੋਂ ਕਾਫਲਿਆਂ ਦੇ ਰੂਪ ਦੇ ਵਿੱਚ ਬਾਰੀਆਂ ਬੰਨ੍ਹ ਕੇ ਵੱਧ ਤੋਂ ਵੱਧ ਵੱਡੀ ਗਿਣਤੀ ਸੰਗਤ ਇਹਨਾਂ ਮੋਰਚਿਆਂ 'ਚ ਹਾਜ਼ਰੀ ਭਰ ਕੇ ਇਹ ਮੋਰਚੇ ਆਪਾਂ ਫਤਿਹ ਕਰੀਏ ਤੇ ਜੋ ਜ਼ਬਰ ਸਰਕਾਰਾਂ ਕਰ ਰਹੀਆਂ ਨੇ, ਇਹ ਜ਼ਬਰ ਦਾ ਮੂੰਹ ਤੋੜ ਆਪਾਂ ਜਵਾਬ ਦੇਈਏ।
ਸੋ ਤੁਸੀਂ ਦੇਖ ਰਹੇ ਹੋ ਜੀ, ਆਪਾਂ ਅੰਮ੍ਰਿਤਸਰ ਸਾਹਿਬ ਵੱਲੋਂ ਚੱਲੇ ਪਾ ਰਹੇ ਹਾਂ।
ਮੇਰੀ ਤਾਂ ਇਹੀ ਨੌਜਵਾਨਾਂ ਨੂੰ ਬੇਨਤੀ ਆ, ਨੌਜਵਾਨ ਹਰ ਇੱਕ ਸਿਸਟਮ ਦੀ ਰੀੜ੍ਹ ਦੀ ਹੱਡੀ ਨੇ, ਹਨਾ, ਵੀ ਸਾਰੇ ਆਪਾਂ ਇਕੱਠੇ ਹੋ ਕੇ ਯਾਰ ਆਪਣੇ ਭਰਾਵਾਂ ਨੂੰ ਬਾਹਰ ਕਢਾਈਏ, ਬਹੁਤ ਤਸ਼ੱਦਦ ਹੋ ਰਿਹਾ। ਅਗਲੀ ਗੱਲ ਇਹ ਆ ਕਿ ਤੁਹਾਨੂੰ ਦੂਸਰਾ ਵੀ ਪਤਾ, ਮੋਰਚਾ ਜਿਹੜਾ ਆਪਣਾ ਕਿਸਾਨੀ ਮੋਰਚਾ ਚੱਲੀ ਜਾਂਦਾ, ਉੱਥੇ ਵੀ ਤੁਹਾਡਾ ਬਹੁਤ ਵੱਡੀ ਸ਼ਮੂਲੀਅਤ ਆ। ਅਸੀਂ ਦੋਨਾਂ ਪਾਸੇ ਹੀ, ਅੱਜ ਇੱਧਰ ਵੀ ਹਾਜ਼ਰੀ ਆ ਸਾਡੀ, ਉੱਧਰ ਵੀ ਆ। 13 ਤਰੀਕ ਨੂੰ ਅਸੀਂ ਜੇਲ੍ਹ ਤੋਂ ਆਏ ਆ, 14 ਤਰੀਕ ਤੋਂ ਹਸਪਤਾਲ 'ਚ, 15 ਤਰੀਕ ਤੋਂ ਬਾਅਦ ਮੋਰਚਾ 'ਚ ਡਟੇ ਹੋਏ ਆ। ਕੋਈ ਘਰੇ ਨਹੀਂ ਬੈਠ ਰਹੇ। ਤੁਹਾਡਾ ਨੌਜਵਾਨੋਂ ਬੇਨਤੀ ਆ ਵੀ ਹਰ ਇੱਕ ਮੋਰਚਿਆਂ ਦੇ ਵਿੱਚ ਆਪਣਾ ਹਿੱਸਾ ਪਾ ਕੇ, ਜਿਹੜਾ ਜੇ ਉਹ ਪੰਜਾਬ ਨੂੰ ਸਮਝਦੇ ਸਰਕਾਰਾਂ ਖਤਮ ਕਰਨਾ ਚਾਹੁੰਦੀਆਂ ਨੇਗੀਆਂ, ਆਪਾਂ ਇਹਨਾਂ ਦਾ ਮੂੰਹ ਤੋੜਵਾਂ ਜਵਾਬ ਦਈਏ, ਘਰੇ ਨਾ ਟਿਕ ਕੇ ਬੈਠੀਏ, ਸਰਕਾਰ ਦੇ ਜਿਹੜਾ ਪੈਰਾਂ ਥੱਲੇ ਅੱਗ ਮਚਾ ਦਈਏ। ਜਿਹੜੇ ਸਾਡੇ ਭਰਾ ਨੇਗੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਦੇ ਵਿੱਚ ਬੈਠੇ ਨੇਗੇ, ਤਸ਼ੱਦਦ ਹੋ ਰਿਹਾ, ਆਪਾਂ ਉਹਨਾਂ ਦੇ ਨਾਲ ਮੋਢਾ ਲਾ ਕੇ, ਮੋਢੇ ਨਾਲ ਮੋਢਾ ਲਾ ਕੇ ਖੜੀਏ। ਉਹ ਸਾਡੇ ਪੰਜਾਬ ਲਈ ਲੜੇ ਨੇਗੇ, ਸਾਡੀ ਹੋਂਦ ਲਈ ਲੜੇ ਨੇ, ਸਾਡੇ ਵਜੂਦ ਲਈ ਲੜੇ ਨੇਗੇ। ਆਪਾਂ ਸਾਰੇ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਏ। ਧੰਨਵਾਦ।
ਸੋ ਸਾਰਾ ਪੰਜਾਬ ਉੱਠ ਕੇ ਹੁਣ ਆਪਾਂ ਆਪਣੇ ਯੋਧਿਆਂ ਦੇ ਨਾਲ ਖੜ੍ਹ ਗਏ। ਨਹੀਂ ਮਗਰੋਂ ਪਛਤਾਉਣ ਦਾ ਜਾਂ ਮਗਰੋਂ ਬਰਸੀਆਂ ਮਨਾਉਣ ਦਾ, ਮਗਰੋਂ ਰੌਲਾ ਪਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਸੋ ਮੇਰਾ ਵੀਰ, ਸਾਰਿਆਂ ਨੂੰ ਵੱਧ ਤੋਂ ਵੱਧ ਬੇਨਤੀ ਹੈ, ਚਾਹੇ ਸ਼ੰਭੂ, ਖਨੌਰੀ ਹੋਵੇ, ਮੋਹਾਲੀ ਹੋਵੇ, ਅੰਮ੍ਰਿਤਸਰ ਹੋਵੇ, ਜਿੱਥੇ ਮੋਰਚੇ ਲੱਗੇ ਆ ਬਾਈ, ਆਪਣੀ ਹਾਜ਼ਰੀ ਜ਼ਰੂਰ ਬਣਾਓ। ਪਿੰਡਾਂ ਦੇ ਵਿੱਚੋਂ ਕਾਫਲਿਆਂ ਦੇ ਰੂਪ ਦੇ ਵਿੱਚ ਬਾਰੀਆਂ ਬੰਨ੍ਹ ਕੇ ਵੱਧ ਤੋਂ ਵੱਧ ਵੱਡੀ ਗਿਣਤੀ ਸੰਗਤ ਇਹਨਾਂ ਮੋਰਚਿਆਂ 'ਚ ਹਾਜ਼ਰੀ ਭਰ ਕੇ ਇਹ ਮੋਰਚੇ ਆਪਾਂ ਫਤਿਹ ਕਰੀਏ ਤੇ ਜੋ ਜ਼ਬਰ ਸਰਕਾਰਾਂ ਕਰ ਰਹੀਆਂ ਨੇ, ਇਹ ਜ਼ਬਰ ਦਾ ਮੂੰਹ ਤੋੜ ਆਪਾਂ ਜਵਾਬ ਦੇਈਏ।
ਸੋ ਤੁਸੀਂ ਦੇਖ ਰਹੇ ਹੋ ਜੀ, ਆਪਾਂ ਅੰਮ੍ਰਿਤਸਰ ਸਾਹਿਬ ਵੱਲੋਂ ਚੱਲੇ ਪਾ ਰਹੇ ਹਾਂ।
ਮੇਰੀ ਤਾਂ ਇਹੀ ਨੌਜਵਾਨਾਂ ਨੂੰ ਬੇਨਤੀ ਆ, ਨੌਜਵਾਨ ਹਰ ਇੱਕ ਸਿਸਟਮ ਦੀ ਰੀੜ੍ਹ ਦੀ ਹੱਡੀ ਨੇ, ਹਨਾ, ਵੀ ਸਾਰੇ ਆਪਾਂ ਇਕੱਠੇ ਹੋ ਕੇ ਯਾਰ ਆਪਣੇ ਭਰਾਵਾਂ ਨੂੰ ਬਾਹਰ ਕਢਾਈਏ, ਬਹੁਤ ਤਸ਼ੱਦਦ ਹੋ ਰਿਹਾ। ਅਗਲੀ ਗੱਲ ਇਹ ਆ ਕਿ ਤੁਹਾਨੂੰ ਦੂਸਰਾ ਵੀ ਪਤਾ, ਮੋਰਚਾ ਜਿਹੜਾ ਆਪਣਾ ਕਿਸਾਨੀ ਮੋਰਚਾ ਚੱਲੀ ਜਾਂਦਾ, ਉੱਥੇ ਵੀ ਤੁਹਾਡਾ ਬਹੁਤ ਵੱਡੀ ਸ਼ਮੂਲੀਅਤ ਆ। ਅਸੀਂ ਦੋਨਾਂ ਪਾਸੇ ਹੀ, ਅੱਜ ਇੱਧਰ ਵੀ ਹਾਜ਼ਰੀ ਆ ਸਾਡੀ, ਉੱਧਰ ਵੀ ਆ। 13 ਤਰੀਕ ਨੂੰ ਅਸੀਂ ਜੇਲ੍ਹ ਤੋਂ ਆਏ ਆ, 14 ਤਰੀਕ ਤੋਂ ਹਸਪਤਾਲ 'ਚ, 15 ਤਰੀਕ ਤੋਂ ਬਾਅਦ ਮੋਰਚਾ 'ਚ ਡਟੇ ਹੋਏ ਆ। ਕੋਈ ਘਰੇ ਨਹੀਂ ਬੈਠ ਰਹੇ। ਤੁਹਾਡਾ ਨੌਜਵਾਨੋਂ ਬੇਨਤੀ ਆ ਵੀ ਹਰ ਇੱਕ ਮੋਰਚਿਆਂ ਦੇ ਵਿੱਚ ਆਪਣਾ ਹਿੱਸਾ ਪਾ ਕੇ, ਜਿਹੜਾ ਜੇ ਉਹ ਪੰਜਾਬ ਨੂੰ ਸਮਝਦੇ ਸਰਕਾਰਾਂ ਖਤਮ ਕਰਨਾ ਚਾਹੁੰਦੀਆਂ ਨੇਗੀਆਂ, ਆਪਾਂ ਇਹਨਾਂ ਦਾ ਮੂੰਹ ਤੋੜਵਾਂ ਜਵਾਬ ਦਈਏ, ਘਰੇ ਨਾ ਟਿਕ ਕੇ ਬੈਠੀਏ, ਸਰਕਾਰ ਦੇ ਜਿਹੜਾ ਪੈਰਾਂ ਥੱਲੇ ਅੱਗ ਮਚਾ ਦਈਏ। ਜਿਹੜੇ ਸਾਡੇ ਭਰਾ ਨੇਗੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਦੇ ਵਿੱਚ ਬੈਠੇ ਨੇਗੇ, ਤਸ਼ੱਦਦ ਹੋ ਰਿਹਾ, ਆਪਾਂ ਉਹਨਾਂ ਦੇ ਨਾਲ ਮੋਢਾ ਲਾ ਕੇ, ਮੋਢੇ ਨਾਲ ਮੋਢਾ ਲਾ ਕੇ ਖੜੀਏ। ਉਹ ਸਾਡੇ ਪੰਜਾਬ ਲਈ ਲੜੇ ਨੇਗੇ, ਸਾਡੀ ਹੋਂਦ ਲਈ ਲੜੇ ਨੇ, ਸਾਡੇ ਵਜੂਦ ਲਈ ਲੜੇ ਨੇਗੇ। ਆਪਾਂ ਸਾਰੇ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਏ। ਧੰਨਵਾਦ।
ਸੋ ਸਾਰਾ ਪੰਜਾਬ ਉੱਠ ਕੇ ਹੁਣ ਆਪਾਂ ਆਪਣੇ ਯੋਧਿਆਂ ਦੇ ਨਾਲ ਖੜ੍ਹ ਗਏ। ਨਹੀਂ ਮਗਰੋਂ ਪਛਤਾਉਣ ਦਾ ਜਾਂ ਮਗਰੋਂ ਬਰਸੀਆਂ ਮਨਾਉਣ ਦਾ, ਮਗਰੋਂ ਰੌਲਾ ਪਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਸੋ ਮੇਰਾ ਵੀਰ, ਸਾਰਿਆਂ ਨੂੰ ਵੱਧ ਤੋਂ ਵੱਧ ਬੇਨਤੀ ਹੈ, ਚਾਹੇ ਸ਼ੰਭੂ, ਖਨੌਰੀ ਹੋਵੇ, ਮੋਹਾਲੀ ਹੋਵੇ, ਅੰਮ੍ਰਿਤਸਰ ਹੋਵੇ, ਜਿੱਥੇ ਮੋਰਚੇ ਲੱਗੇ ਆ ਬਾਈ, ਆਪਣੀ ਹਾਜ਼ਰੀ ਜ਼ਰੂਰ ਬਣਾਓ। ਪਿੰਡਾਂ ਦੇ ਵਿੱਚੋਂ ਕਾਫਲਿਆਂ ਦੇ ਰੂਪ ਦੇ ਵਿੱਚ ਬਾਰੀਆਂ ਬੰਨ੍ਹ ਕੇ ਵੱਧ ਤੋਂ ਵੱਧ ਵੱਡੀ ਗਿਣਤੀ ਸੰਗਤ ਇਹਨਾਂ ਮੋਰਚਿਆਂ 'ਚ ਹਾਜ਼ਰੀ ਭਰ ਕੇ ਇਹ ਮੋਰਚੇ ਆਪਾਂ ਫਤਿਹ ਕਰੀਏ ਤੇ ਜੋ ਜ਼ਬਰ ਸਰਕਾਰਾਂ ਕਰ ਰਹੀਆਂ ਨੇ, ਇਹ ਜ਼ਬਰ ਦਾ ਮੂੰਹ ਤੋੜ ਆਪਾਂ ਜਵਾਬ ਦੇਈਏ।
ਸੋ ਤੁਸੀਂ ਦੇਖ ਰਹੇ ਹੋ ਜੀ, ਆਪਾਂ ਅੰਮ੍ਰਿਤਸਰ ਸਾਹਿਬ ਵੱਲੋਂ ਚੱਲ ਪਾ ਰਹੇ ਹਾਂ।
ਮੇਰੀ ਤਾਂ ਇਹੀ ਨੌਜਵਾਨਾਂ ਨੂੰ ਬੇਨਤੀ ਆ, ਨੌਜਵਾਨ ਹਰ ਇੱਕ ਸਿਸਟਮ ਦੀ ਰੀੜ੍ਹ ਦੀ ਹੱਡੀ ਨੇ, ਹਨਾ, ਕਿ ਸਾਰੇ ਆਪਾਂ ਇਕੱਠੇ ਹੋ ਕੇ ਯਾਰ ਆਪਣੇ ਭਰਾਵਾਂ ਨੂੰ ਬਾਹਰ ਕਢਾਈਏ, ਬਹੁਤ ਤਸ਼ੱਦਦ ਹੋ ਰਿਹਾ। ਅਗਲੀ ਗੱਲ ਇਹ ਆ ਕਿ ਤੁਹਾਨੂੰ ਦੂਸਰਾ ਵੀ ਪਤਾ, ਮੋਰਚਾ ਜਿਹੜਾ ਆਪਣਾ ਕਿਸਾਨੀ ਮੋਰਚਾ ਚੱਲੀ ਜਾਂਦਾ, ਉੱਥੇ ਵੀ ਤੁਹਾਡਾ ਬਹੁਤ ਵੱਡੀ ਸ਼ਮੂਲੀਅਤ ਆ। ਅਸੀਂ ਦੋਨਾਂ ਪਾਸੇ ਹੀ, ਅੱਜ ਇੱਧਰ ਵੀ ਹਾਜ਼ਰੀ ਆ ਸਾਡੀ, ਉੱਧਰ ਵੀ ਆ। 13 ਤਰੀਕ ਨੂੰ ਅਸੀਂ ਜੇਲ੍ਹ ਤੋਂ ਆਏ ਆ, 14 ਤਰੀਕ ਤੋਂ ਹਸਪਤਾਲ ਦੀ, 15 ਤਰੀਕ ਤੋਂ ਬਾਅਦ ਮੋਰਚੇ 'ਚ ਡਟੇ ਹੋਏ ਆ। ਕੋਈ ਘਰੇ ਨਹੀਂ ਬੈਠ ਰਹੇ। ਤੁਹਾਡਾ ਨੌਜਵਾਨੋਂ ਬੇਨਤੀ ਆ ਵੀ ਹਰ ਇੱਕ ਮੋਰਚਿਆਂ ਦੇ ਵਿੱਚ ਆਪਣਾ ਹਿੱਸਾ ਪਾ ਕੇ, ਜਿਹੜਾ ਜੇ ਉਹ ਪੰਜਾਬ ਨੂੰ ਸਮਝਦਾ ਸਰਕਾਰਾਂ ਖਤਮ ਕਰਨਾ ਚਾਹੁੰਦੀਆਂ ਨੇਗੀਆਂ, ਆਪਾਂ ਇਹਨਾਂ ਦਾ ਮੂੰਹ ਤੋੜਵਾਂ ਜਵਾਬ ਦਈਏ, ਘਰੇ ਨਾ ਟਿਕ ਕੇ ਬੈਠੀਏ, ਸਰਕਾਰ ਦਾ ਜਿਹੜਾ ਪੈਰਾਂ ਥੱਲੇ ਅੱਗ ਮਚਾ ਦਈਏ। ਜਿਹੜੇ ਸਾਡੇ ਭਰਾ ਨੇਗੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਦੇ ਵਿੱਚ ਬੈਠੇ ਨੇਗੇ, ਤਸ਼ੱਦਦ ਹੋ ਰਿਹਾ, ਆਪਾਂ ਉਹਨਾਂ ਦੇ ਨਾਲ ਮੋਢਾ ਲਾ ਕੇ, ਮੋਢੇ ਨਾਲ ਮੋਢਾ ਲਾ ਕੇ ਖੜੀਏ। ਉਹ ਸਾਡੇ ਪੰਜਾਬ ਲਈ ਲੜੇ ਨੇਗੇ, ਸਾਡੀ ਹੋਂਦ ਲਈ ਲੜੇ ਨੇ, ਸਾਡੇ ਵਜੂਦ ਲਈ ਲੜੇ ਨੇਗੇ। ਆਪਾਂ ਸਾਰੇ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਏ। ਧੰਨਵਾਦ।